ਸਤਿਕਾਰਯੋਗ ਦੋਸਤੋ ਤੇ ਸਾਡੇ ਨੌਜਵਾਨ ਬੱਚਿਓ, ਅੱਜ ਅਸੀਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦਾ 117ਵਾਂ ਜਨਮ ਦਿਹਾੜਾ ਮਨਾ ਰਹੇ ਹਾਂ। ਜਿੱਥੇ ਜਿੱਥੇ ਵੀ ਭਗਤ ਸਿੰਘ ਦੀ ਸੋਚ ਦੇ ਲੋਕ ਬੈਠੇ ਨੇ, ਭਗਤ ਸਿੰਘ ਦੀ ਵਿਚਾਰਧਾਰਾ ਨੂੰ ਅਪਣਾਏ ਹੋਏ ਲੋਕ ਬੈਠੇ ਨੇ, ਉਹ ਹਰ ਥਾਂ ਦੇ ਉੱਤੇ ਆਪੋ ਆਪਣੀ ਸਮਰੱਥਾ ਅਨੁਸਾਰ ਭਗਤ ਸਿੰਘ ਦਾ ਆਪਣਾ ਜਨਮ ਦਿਨ ਆ ਜਿਹੜਾ, ਉਹ ਬੜੇ ਜੋਸ਼ੋ ਖਰੋਸ਼ ਨਾਲ ਮਨਾ ਰਹੇ ਨੇ। ਅਸੀਂ ਵੀ ਹਰ ਸਾਲ ਦੀ ਤਰ੍ਹਾਂ ਟੀਚਰ ਹੋਮ ਦੇ ਵਿੱਚ ਇਕੱਠੇ ਹੋ ਕੇ ਉਹਨਾਂ ਨੂੰ ਜਿੱਥੇ ਨਤਮਸਤਕ ਹੋ ਰਹੇ ਆ, ਸ਼ਹੀਦਾਂ ਨੂੰ ਜਿੱਥੇ ਨਤਮਸਤਕ ਹੋ ਰਹੇ ਆ, ਉੱਥੇ ਉਹਨਾਂ ਦੀ ਸੋਚ ਬਾਰੇ, ਉਹਨਾਂ ਦੀ ਵਿਚਾਰਧਾਰਾ ਬਾਰੇ ਵੀ ਅਸੀਂ 5-7, 10 ਮਿੰਟ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਸਾਡੇ 'ਚ ਜਮਹੂਰੀ ਅਧਿਕਾਰ ਸਭਾ ਦੇ ਮੈਂਬਰ ਸਾਹਿਬਾਨ ਵੱਡੀ ਗਿਣਤੀ 'ਚ ਹਾਜ਼ਰ ਨੇ। ਮਹੀਪਾਲ ਹੋਰੀ ਜੀ, ਉਹਨਾਂ ਦੀ ਪਾਰਟੀ ਦੇ ਬੰਦੇ, ਟੀਚਰ ਹੋਮ ਦੇ ਮੈਂਬਰ ਸਾਹਿਬਾਨ ਔਰ ਤੁਸੀਂ ਸਾਰੇ ਨੌਜਵਾਨ ਦੋਸਤ ਇਹ ਇੱਥੇ ਹਾਜ਼ਰ ਹੋ। ਔਰ ਸਾਡੇ ਸ਼ਹੀਦਾਂ ਨੇ, ਵਿਸ਼ੇਸ਼ ਤੌਰ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੇ ਨੌਜਵਾਨਾਂ ਬਾਰੇ, ਵਿਦਿਆਰਥੀਆਂ ਬਾਰੇ ਕੀ ਕੁਝ ਕਿਹਾ, ਵਿਦਿਆਰਥੀਆਂ ਦੇ ਨਾਂ ਕੀ ਸੁਨੇਹੇ ਦਿੱਤੇ, ਵਿਦਿਆਰਥੀਆਂ ਦੇ ਨਾਂ ਕਿਹੜੇ ਖੱਤ, ਕਿਹੜੇ ਕਿਹੜੇ ਕੀ ਕੁਝ ਲਿਖਿਆ, ਉਹ ਗੱਲਾਂ ਬਾਤਾਂ ਜੇਕਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ ਤਾਂ ਸੱਚਮੁੱਚ ਹੈ ਕਿ ਉਹ ਤੁਹਾਡੇ ਉੱਤੇ, ਵਿਦਿਆਰਥੀਆਂ ਦੇ ਉੱਤੇ, ਨੌਜਵਾਨਾਂ ਦੇ ਉੱਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਪਾ ਕੇ ਗਏ ਨੇ। ਬਹੁਤ ਵੱਡੀ ਤਵੱਕੋ ਤੁਹਾਡੇ ਕੋਲੋਂ ਰੱਖਦੇ ਨੇ ਕਿ ਸਾਡੇ ਜਾਣ ਤੋਂ ਬਾਅਦ, ਸ਼ਹੀਦਾਂ ਦੇ ਜਾਣ ਤੋਂ ਬਾਅਦ ਜਾਂ ਸਾਡੀਆਂ ਸਰੂ ਵਰਗੀਆਂ ਜਵਾਨੀਆਂ ਜਿਹੜੀਆਂ ਉਹ ਅਸੀਂ ਦੇਸ਼ ਦੇ ਕੁਰਬਾਨ ਕਰਨ ਤੋਂ ਬਾਅਦ ਸਾਡੀ ਵਿਚਾਰਧਾਰਾ ਨੂੰ ਜਿਹੜੇ ਕੋਈ ਅੱਗੇ ਲੈ ਕੇ ਜਾਣ ਵਾਲੇ ਲੋਕ ਨੇ, ਉਹ ਨੌਜਵਾਨ ਤੇ ਵਿਦਿਆਰਥੀ ਨੇ, ਜਿਨ੍ਹਾਂ ਨੇ ਉਹਨਾਂ ਰਸਤਿਆਂ ਤੇ ਚੱਲ ਕੇ, ਜਿਨ੍ਹਾਂ ਰਸਤਿਆਂ ਤੇ ਭਗਤ ਸਿੰਘ ਹੋਰੀ, ਕਰਤਾਰ ਸਰਾਭੇ ਹੋਰੀ ਚੱਲੇ ਸਨ, ਗਦਰੀ ਬਾਬੇ ਚੱਲੇ ਸਨ, ਉਹਨਾਂ ਰਸਤਿਆਂ ਤੇ ਚੱਲ ਕੇ ਅਸੀਂ ਆਪਣੇ ਸਮਾਜ ਨੂੰ, ਆਪਣੇ ਦੇਸ਼ ਨੂੰ ਬਿਹਤਰ ਕਿਵੇਂ ਬਣਾ ਸਕਦੇ ਹਾਂ ਔਰ ਭਗਤ ਸਿੰਘ ਦੇ ਸੁਪਨਿਆਂ ਦਾ ਸਮਾਜ ਆ ਜਿਹੜਾ ਉਹ ਕਿਵੇਂ ਸਿਰਜ ਸਕਦੇ ਹਾਂ ਔਰ ਭਗਤ ਸਿੰਘ ਦੀ ਸੋਚ ਤੇ ਵਿਚਾਰਧਾਰਾ ਨੂੰ ਅਸੀਂ ਆਪਣੇ ਲੋਕਾਂ ਕੋਲ, ਫੈਕਟਰੀ ਕਾਮਿਆਂ ਕੋਲ, ਖੇਤ ਮਜ਼ਦੂਰਾਂ ਤੇ ਕਿਸਾਨਾਂ ਕੋਲ ਕਿਵੇਂ ਲੈ ਕੇ ਜਾ ਸਕਦੇ ਹਾਂ। ਇਹ ਵੱਡੀਆਂ ਜ਼ਿੰਮੇਵਾਰੀਆਂ ਤੁਹਾਡੇ ਉੱਤੇ ਪਾ ਕੇ ਗਏ ਨੇ ਭਗਤ ਸਿੰਘ, ਨੌਜਵਾਨਾਂ ਤੇ ਵਿਦਿਆਰਥੀਆਂ ਦੇ ਉੱਤੇ ਪਾ ਕੇ ਗਏ ਨੇ। ਜਦੋਂ ਤੁਸੀਂ ਇਤਿਹਾਸ ਪੜ੍ਹੋਗੇ, ਕਿਤਾਬਾਂ ਪੜ੍ਹੋਗੇ ਭਗਤ ਸਿੰਘ ਦੀਆਂ, ਤਾਂ ਬਕਾਇਦਾ ਉਹਨਾਂ ਪੱਤਰਾਂ ਦਾ ਜ਼ਿਕਰ ਹੈ ਜਿਹਦੇ ਵਿੱਚ ਵਿਦਿਆਰਥੀਆਂ ਬਾਰੇ ਵਿਸ਼ੇਸ਼ ਗੱਲ ਕੀਤੀ ਹੈ, ਜਿਹਦੇ ਵਿੱਚ ਨੌਜਵਾਨਾਂ, ਕਿਸਾਨਾਂ ਬਾਰੇ ਵਿਸ਼ੇਸ਼ ਗੱਲ ਕੀਤੀ ਹੈ। ਔਰ ਇਸ ਕਰਕੇ ਤੁਸੀਂ ਆਉਣ ਵਾਲੇ ਭਵਿੱਖ ਹੋ ਸਾਡੇ ਮੁਲਕ ਦਾ, ਔਰ ਜੇ ਤੁਸੀਂ ਆਪਣੇ ਭਵਿੱਖ ਨੂੰ ਸੰਵਾਰਨ ਦਾ ਯਤਨ ਕਰਨਾ ਹੈ, ਤਾਂ ਸੱਚਮੁੱਚ ਭਗਤ ਸਿੰਘ ਦੀ ਸੋਚ ਨੂੰ ਪਰਨਾਏ ਹੋਣਾ ਲਾਜ਼ਮੀ ਹੈ, ਕਿਉਂਕਿ ਉਹਨਾਂ ਦੀ ਵਿਚਾਰਧਾਰਾ ਤੋਂ ਬਿਨਾਂ ਇਸ ਸਮਾਜ ਨੂੰ, ਇਸ ਢਾਂਚੇ ਨੂੰ, ਇਸ ਸਰਮਾਏਦਾਰੀ ਢਾਂਚੇ ਨੂੰ ਬਦਲਿਆ ਨਹੀਂ ਜਾ ਸਕਦਾ। ਇਸ ਕਰਕੇ ਲੋੜ ਹੈ ਅੱਜ ਦੇ ਸਮੇਂ ਦੇ ਵਿੱਚ ਜਿਵੇਂ ਸਾਡੇ ਤੇ ਹਮਲੇ ਹੋ ਰਹੇ ਨੇ ਸਾਡੇ ਦੇਸ਼ ਵਾਸੀਆਂ ਤੇ, ਕਾਰਪੋਰੇਟ ਘਰਾਣੇ, ਸਰਮਾਏਦਾਰ ਸਰਕਾਰਾਂ ਜਿਹੜੀਆਂ ਉਹ ਵੱਡੇ ਹਮਲੇ ਲੈ ਕੇ ਆ ਰਹੀਆਂ ਨੇ ਸਾਡੇ ਸਾਰੇ ਖੇਤਰਾਂ ਦੇ ਵਿੱਚ, ਔਰ ਉਹਨਾਂ ਖੇਤਰਾਂ ਦੇ ਵਿੱਚ ਉਹਨਾਂ ਹਮਲਿਆਂ ਦਾ ਸ਼ਿਕਾਰ ਤੁਸੀਂ ਲੋਕਾਂ ਨੇ ਬਣਨਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਨੌਜਵਾਨਾਂ ਨੂੰ ਤਕੜੇ ਹੋਣਾ ਪਏਗਾ, ਨੌਜਵਾਨਾਂ ਨੂੰ ਭਗਤ ਸਿੰਘ ਦੀ ਵਿਚਾਰਧਾਰਾ ਨਾਲ ਜੁੜਨਾ ਪਏਗਾ। ਅਜੇ ਇੱਕ ਦੂਰੀ ਬਣੀ ਹੋਈ ਹੈ ਨੌਜਵਾਨਾਂ ਦੀ ਤੇ ਭਗਤ ਸਿੰਘ ਦੀ ਵਿਚਾਰਧਾਰਾ ਦੀ। ਅਸੀਂ ਵਿਚਾਰਧਾਰਾ ਤੇ ਤੁਰ ਕੇ ਭਗਤ ਸਿੰਘ ਦੀ ਤੇ ਹੀ ਆਪਣੇ ਭਵਿੱਖ ਨੂੰ ਸਵਾਰ ਸਕਦੇ ਹਾਂ, ਆਪਣੇ ਮੁਲਕ ਨੂੰ ਬਚਾ ਸਕਦੇ ਹਾਂ, ਆਪਣੇ ਮੁਲਕ ਦੇ ਵਿੱਚੋਂ ਸਰਮਾਏਦਾਰੀ, ਨਵ ਉਦਾਰਵਾਦੀ ਨੀਤੀਆਂ, ਉਹਨਾਂ ਨੂੰ ਠੰਮਾ ਦੇ ਸਕਦੇ ਹਾਂ, ਜੇ ਅਸੀਂ ਭਗਤ ਸਿੰਘ ਦੀ ਵਿਚਾਰਧਾਰਾ ਨਾਲ ਜੁੜੇ ਹੋਵਾਂਗੇ। ਤੇ ਮੈਂ ਉਮੀਦ ਕਰੂੰਗਾ ਕਿ ਤੁਸੀਂ ਲੋਕ, ਨੌਜਵਾਨ ਵਰਗ ਹੈ ਜਿਹੜਾ, ਵਿਦਿਆਰਥੀ ਵਰਗ ਹੈ, ਉਹ ਭਗਤ ਸਿੰਘ ਨੂੰ ਪੜ੍ਹਨਾ ਚਾਹੇ, ਭਗਤ ਸਿੰਘ ਦੀਆਂ ਕਿਤਾਬਾਂ ਨਾਲ ਜੁੜਨ ਦਾ ਤਹੱਈਆ ਕਰੇ, ਤਾਂ ਕਿ ਉਹ ਭਗਤ ਸਿੰਘ ਨੂੰ ਉਹਨਾਂ ਕਿਤਾਬਾਂ ਦੇ ਵਿੱਚੋਂ ਖੋਜ ਸਕੇ, ਲੱਭ ਸਕੇ ਭਗਤ ਸਿੰਘ ਕੀ ਚਾਹੁੰਦਾ ਸੀ। ਤੁਹਾਡੀਆਂ ਉਮਰਾਂ ਦਾ ਭਗਤ ਸਿੰਘ, ਤੁਹਾਡੀਆਂ ਉਮਰਾਂ ਦਾ ਕਰਤਾਰ ਸਰਾਭਾ, ਤੁਹਾਡੀਆਂ ਉਮਰਾਂ ਦੇ ਬਾਕੀ ਸ਼ਹੀਦ ਜਿਹੜੇ ਜਿੰਨੇ ਹੋਏ ਨੇ, ਉਹ ਤੁਹਾਡੀਆਂ ਉਮਰਾਂ ਚੋਂ 2-4 ਸਾਲ ਵੱਡੇ ਛੋਟੇ ਹੋ ਸਕਦੇ ਨੇ, ਪਰ ਹਰ ਸਾਲ ਭਗਤ ਸਿੰਘ 23 ਸਾਲਾਂ ਦਾ ਹੀ ਮਿਲੇਗਾ ਸਾਨੂੰ। ਜਦੋਂ ਤੁਹਾਡੇ ਬੱਚੇ ਹੋਣਗੇ, ਉਦੋਂ ਵੀ ਭਗਤ ਸਿੰਘ 23 ਸਾਲਾਂ ਦਾ ਹੀ ਹੋਏਗਾ। ਸਾਡੇ ਬੱਚੇ ਹੋ ਗਏ, ਹੁਣ ਵੀ ਭਗਤ ਸਿੰਘ 23 ਸਾਲਾਂ ਦਾ ਹੀ ਹੈ। ਤੇ ਭਗਤ ਸਿੰਘ ਮੁੱਕਾ ਚੱਕ ਕੇ ਖਟਕੜ ਕਲਾਂ ਦੇ ਜਿੱਥੇ ਲੱਗਿਆ ਬੁੱਤ ਉਹਨਾਂ ਦਾ, ਮੁੱਕਾ ਚੱਕ ਕੇ ਸੰਘਰਸ਼ ਦਾ ਪ੍ਰਤੀਕ, ਇਨਕਲਾਬ ਦਾ ਪ੍ਰਤੀਕ ਬਣ ਕੇ ਸਾਨੂੰ ਕੋਈ ਸੁਨੇਹਾ ਦਿੰਦਾ ਹੈ ਕਿ ਉੱਠੋ ਪੰਜਾਬ ਵਾਸੀਓ, ਉੱਠੋ ਦੇਸ਼ ਵਾਸੀਓ, ਸਾਡੇ ਜਿਹੜੇ ਰਸਤੇ ਹੈ ਉਹਨਾਂ ਨੂੰ ਚੁਣਨ ਦਾ ਯਤਨ ਕਰੋ, ਉਹਨਾਂ ਸੂਹੇ ਰਸਤਿਆਂ ਤੇ ਚੱਲ ਕੇ ਤੁਸੀਂ ਆਪਣੇ ਮੁਲਕ ਨੂੰ, ਆਪਣੇ ਦੇਸ਼ ਨੂੰ ਬਚਾਉਣ ਦਾ ਯਤਨ ਕਰੋ। ਜਿੰਨਾ ਯੋਗਦਾਨ ਭਗਤ ਸਿੰਘ ਹੋਰੀਂ ਆਪਣੀਆਂ ਕੁਰਬਾਨੀਆਂ ਦੇ ਕੇ ਪਾ ਕੇ ਗਏ ਨੇ, ਅਸੀਂ ਉਸ ਮਸ਼ਾਲ ਨੂੰ ਬਲਦੀ ਰੱਖੀਏ, ਉਸ ਲਾਟ ਨੂੰ ਮਘਦੀ ਰੱਖੀਏ ਔਰ ਆਪਣਾ ਜਿੰਨਾ ਯੋਗਦਾਨ ਹੈ ਸਮਾਜ ਦੀ ਬਿਹਤਰੀ ਵਾਸਤੇ ਅਸੀਂ ਉਹ ਪਾ ਕੇ ਆਪਣੇ ਸਮਾਜ ਨੂੰ ਬਿਹਤਰ ਬਣਾਉਣ ਦਾ ਯਤਨ ਕਰੀਏ। 1907 ਤੋਂ ਲੈ ਕੇ 1931 ਤੱਕ ਇੰਨਾ ਇਤਿਹਾਸਕ ਤੇ ਇੰਨਾ ਕਾਰਨਾਮਾ ਭਰਿਆ ਜੀਵਨ ਹੈ ਭਗਤ ਸਿੰਘ ਦਾ ਕਿ 1907 ਤੋਂ ਲੈ ਕੇ 31 ਤੱਕ ਇੰਨੇ ਕਮਾਲ ਦੇ ਜਿਹੜੇ ਉਹਨੇ ਕਾਰਨਾਮੇ ਕੀਤੇ ਨੇ, ਉਹ 23 ਸਾਲ ਦੀ ਉਮਰ 'ਚ ਏਡੇ ਵੱਡੇ ਕਾਰਨਾਮੇ ਕਰ ਜਾਣੇ, 19 ਸਾਲ ਦੀ ਉਮਰ ਵਿੱਚ ਸਰਾਭੇ ਨੇ ਏਡੇ ਵੱਡੇ ਕਾਰਨਾਮੇ, ਸਵੈਮਾਨ ਨਾਲ ਭਰੇ ਹੋਏ ਕਾਰਨਾਮੇ ਕਰ ਜਾਣੇ, ਇਹ ਉਹਨਾਂ ਦੀਆਂ ਲਿਖਤਾਂ ਤੋਂ, ਉਹਨਾਂ ਦੇ ਇਤਿਹਾਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਪੰਜਾਬ ਦੀ ਜ਼ਰਖੇਜ਼ ਭੂਮੀ ਦੇ ਵਿੱਚੋਂ ਸਾਡੇ ਸੂਰਮੇ, ਸਿਰਲੱਥ ਸੂਰਮੇ ਯੋਧੇ ਪੈਦਾ ਹੋਏ ਨੇ, ਜਿਨ੍ਹਾਂ ਨੇ ਹੱਸਦਿਆਂ ਆਪਣੇ ਗਲਾਂ ਦੇ ਵਿੱਚ ਕੁਰਬਾਨੀ ਦੇ ਰੱਸੇ ਪਾਏ ਨੇ, ਫਾਂਸੀ ਦੇ ਰੱਸੇ ਪਾਏ ਨੇ ਔਰ ਉਹ ਸਾਨੂੰ ਰਾਹ ਦਸਾ ਕੇ ਗਏ ਨੇ ਕਿ ਆਓ ਆਪਾਂ ਭਗਤ ਸਿੰਘ ਦੀ ਸੋਚ ਤੇ, ਭਗਤ ਸਿੰਘ ਦੇ ਨਾਲ ਖੜੀਏ, ਭਗਤ ਸਿੰਘ ਦੀ ਵਿਚਾਰਧਾਰਾ ਨਾਲ ਤੁਰੀਏ, ਤਾਂ ਕਿ ਅਸੀਂ ਆਪਣੇ ਮੁਲਕ ਨੂੰ ਆ ਜਿਹੜਾ ਬਹੁਤ ਖੂਬਸੂਰਤ ਬਣਾ ਸਕੀਏ। ਮੈਂ ਦੋ ਚਾਰ ਨਾਅਰੇ ਲਾ ਕੇ, ਇੱਕ ਦੋ ਸਾਡੇ ਬੁਲਾਰੇ ਨੇ, ਉਹ ਤੁਹਾਡੇ ਨਾਲ ਸੰਖੇਪ ਦੇ ਵਿੱਚ ਆਪਣੀ ਗੱਲ ਕਰਨਗੇ। ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ 2-2 ਮਿੰਟ ਆਪਣੀ ਗੱਲ ਕਰਕੇ ਆਪਣਾ ਅਸੀਂ ਇਸ ਨੂੰ ਸਮਾਪਤੀ ਵਾਲੇ ਪਾਸੇ ਲੈ ਕੇ ਜਾਈਏ। ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਅਮਰ ਹੈ।
ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਅਮਰ ਹੈ, ਅਮਰ ਹੈ, ਅਮਰ ਹੈ। ਇਨਕਲਾਬ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ।